ਕੀ ਕਿਹਾ? ਘਰ ਦੇ ਛੱਡਦਾ ਤੇਰੇ ਜੇ ਲੜੂ ਦੇ ਪਿੱਛੇ ਆਪਣੇ ਘਰ ਦੇ ਛੱਡਦਾ। ਦੇਖਣ ਤੇ ਕੋਈ ਪਾਬੰਦੀ ਨਹੀਂ, ਪਰ ਸਾਡੇ ਤੇ ਅੱਖ ਨਾ ਰੱਖੋ ਜਨਾਬ।
ਇੱਕ ਤਾਂ ਇਹਨੂੰ ਪਤਾ ਨਹੀਂ ਕਿਹੜਾ ਅੰਨਾ ਤੰਗ ਕਰੀ ਜਾਂਦਾ ਬਈ। ਦੱਸ, ਤੇਰੇ ਤੇ ਅੱਖ ਰੱਖ ਕੇ ਅਗਲੇ ਨੇ ਕਿਤੇ ਮੋਤੀਆ ਕਰਵਾਉਣਾ ਆਪਣੀਆਂ ਅੱਖਾਂ ਨੂੰ। ਇਹ ਵੀ ਹੇਮਾ ਮਾਲਿਨੀ ਤੋਂ ਤਾਂ ਵਾਲੀ ਫੀਲਿੰਗ ਚੱਕੀ ਫਿਰਦੀ ਆ।
ਅਰੇ ਸ਼ਰਮ ਕਰੋ।
ਪਹਿਲਾਂ ਤਾਂ ਮੈਨੂੰ ਵੀ ਇਹਦੇ ਵਾਂਗ ਆਮ ਜਨਤਾ ਵਾਂਗ ਇਹਦੀਆਂ ਗੱਲਾਂ ਮਜ਼ਾਕ ਲੱਗਿਆ ਵੀ ਮਜ਼ਾਕ ਕਰਦੀ ਹੈ ਸ਼ਾਇਦ, ਹਨਾ, ਪਰ ਬਾਅਦ ਚ ਮੈਂ ਜਿਹੜੀ ਰਿਸਰਚ ਕਰੀ ਹੈ ਸਾਡੀ ਟੀਮ ਨੇ, ਤੇ ਉਹਨਾਂ ਨੇ ਇੱਕ ਖੋਜ ਕੀਤੀ ਵੀ ਇੱਕ ਹੀ ਪਾਪੀ ਹੈ ਜਿਹੜਾ ਇਹਨੂੰ ਪ੍ਰਪੋਜ਼ ਮਾਰ ਸਕਦਾ, ਤੇ ਉਹ ਆ ਅੱਗੇ ਦੇਖ ਲਓ ਤੁਸੀਂ।
ਕਾਲੇ ਜਿਹੇ ਰੰਗ ਦੀ ਕੁੜੀ ਹੁੰਦੀ ਸੀ, ਉੱਤੋਂ ਉਹਦੇ ਸੁਰਮਾ ਪਾਇਆ ਹੁੰਦਾ ਸੀ।
ਅੱਛਾ।
ਤੇ ਇੱਕ ਦਿਨ ਵੈਸੇ ਹੀ ਸ਼ਰਤ ਲੱਗ ਗਈ, ਕਹਿੰਦੇ ਵੀ ਇਹਨੂੰ ਪ੍ਰਪੋਜ਼ ਕਰਨਾ, ਤੇ ਮੈਂ ਕਰਨ ਚੱਲ ਗਿਆ, ਉਹਨੇ ਮੈਨੂੰ ਨਾ ਕਰਤੀ।
ਕਮਾਲ ਹੋ ਗਈ।
ਤੁਸੀਂ ਸਾਰੀਓ ਸ਼ਰਮ ਲਾਤੀ।
ਇਹੋ ਜਿਹਾ ਕੰਮ ਇਹੀ ਪਤੰਦਰ ਕਰ ਸਕਦਾ। ਜਾਂ ਪਿਛਲੀ ਵਾਰ ਕੈਨੇਡਾ ਆਇਆ ਸੀ, ਅੱਧਾ ਕੈਨੇਡਾ ਗਾਲ ਗਿਆ ਇਹ। ਕਿ ਵਿਚਲੀ ਗੱਲ ਤਾਂ ਹੁਣ ਮਾਲਕ ਨੂੰ ਪਤਾ, ਅਸੀਂ ਤਾਂ ਇੱਕੋ ਗੱਲ ਕਹਾਂਗੇ।
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਇਹ ਸਾਡੀ ਜਿਹੜੀ ਟੀਮ ਹੈ, ਨੌਜਵਾਨਾਂ ਦੀ ਟੀਮ ਹੈ, ਇਹ ਕਰੰਟ ਆ ਪੂਰਾ ਸਾਡੇ।